ਜਲੰਧਰ ਦੇ ਜੇਤੂ ਵਿਧਾਇਕ ਅੱਜ ਆਪਣਾ ਹਲਫ ਚੁੱਕਣਗੇ। ਦੱਸ ਦਈਏ ਕਿ ਰਾਜ ਸਪੀਕਰ ਵੱਲੋਂ ਇਹ ਜਿਹੜਾ ਹੈ ਉਹਨਾਂ ਨੂੰ ਸਹੁੰ ਚੁਕਾਈ ਜਾਊਗੀ ਤੇ ਅੱਜ ਜਿਹੜਾ ਹੈ ਮੋਹਿੰਦਰ ਭਗਤ ਵੱਲੋਂ ਆਪਣੇ ਅਹੁਦੇ ਦਾ ਹਲਫ ਲਿਆ ਜਾਏਗਾ। ਜਲੰਧਰ ਪੱਛਮੀ ਤੋਂ ਜਿੱਤੇ ਸਨ ਵਿਧਾਇਕ ਮੋਹਿੰਦਰ ਭਗਤ ਤੇ ਅੱਜ ਜਿਹੜੀ ਹੈ ਸਹੁੰ ਚੁੱਕਣਗੇ। ਤਾਂ ਜ਼ਿਮਨੀ ਚੋਣ ਚੋਂ ਜੇਤੂ ਰਹੇ ਸਨ, ਭਾਜਪਾ ਅਤੇ ਕਾਂਗਰਸ ਦੇ ਉਮੀਦਵਾਰਾਂ ਨੂੰ ਹਰਾ ਕੇ ਇਹ ਜਿੱਤ ਹਾਸਲ ਕੀਤੀ ਸੀ। ਤਾਂ ਮੋਹਿੰਦਰ ਭਗਤ ਨੂੰ ਜਲਦੀ ਮੰਤਰੀ ਬਣਾਉਣ ਦੀ ਵੀ ਜਿਹੜੀ ਸੰਭਾਵਨਾ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਤਾਂ ਵਕਾਰ ਦਾ ਸਵਾਲ ਸੀਗੀਆਂ ਜਲੰਧਰ ਜ਼ਿਮਨੀ ਚੋਣਾਂ, ਜਿਸ ਵਿੱਚ ਮੋਹਿੰਦਰ ਭਗਤ ਦੀ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ ਤਾਂ ਹੁਣ ਵਿਧਾਇਕ ਬਣ ਚੁੱਕੇ ਨੇ, ਜਿਨ੍ਹਾਂ ਵੱਲੋਂ ਅੱਜ ਸਹੁੰ ਚੁੱਕੀ ਜਾਊਗੀ। ਤਾਂ ਸਪੀਕਰ ਵੱਲੋਂ ਉਹਨਾਂ ਨੂੰ ਅੱਜ ਜਿਹੜਾ ਸਹੁੰ ਚੁਕਾਈ ਜਾਊਗੀ। ਤਾਂ ਇਸ ਵਿਚਕਾਰ ਇਹ ਵੀ ਆ ਖਬਰਾਂ ਨੇ ਕਿ ਮੋਹਿੰਦਰ ਭਗਤ ਨੂੰ ਜਲਦ ਜਿਹੜਾ ਹੈ ਕੋਈ ਵੱਡਾ ਅਹੁਦਾ ਮਾਨ ਸਰਕਾਰ ਵਿੱਚ ਮਿਲ ਸਕਦਾ ਹੈ, ਮੰਤਰੀ ਬਣ ਸਕਦੇ ਨੇ। ਤਾਂ ਪਹਿਲੀ ਜਿੱਤ ਹੈ ਮੋਹਿੰਦਰ ਭਗਤ ਦੀ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਦੋ ਵਾਰੀ ਵਿਧਾਨ ਸਭਾ ਚੋਣਾਂ ਵਿੱਚ ਖੜੇ ਜ਼ਰੂਰ ਹੋਏ ਸੀਗੇ, ਪਰ ਜਿੱਤ ਨਸੀਬ ਨਹੀਂ ਹੋਈ ਸੀ। ਤਾਂ ਪਹਿਲੀ ਜਿੱਤ ਹੈ ਮੋਹਿੰਦਰ ਭਗਤ ਦੀ। ਤਾਂ ਜਲੰਧਰ ਪੱਛਮੀ ਜ਼ਿਮਨੀ ਚੋਣ ਵਿੱਚ ਜੇਕਰ ਗੱਲ ਕਰੀਏ ਤਾਂ ਪਾਰਟੀਆਂ ਲਈ ਵਕਾਰ ਦਾ ਜਿਹੜਾ ਸਵਾਲ ਸੀਗੀਆਂ, ਇਸ ਵਿਚਕਾਰ ਗੱਲ ਕਰੀਏ ਤਾਂ ਸੀਐਮ ਵੱਲੋਂ ਜਿਹੜਾ ਹੈ, ਸੀਐਮ ਮਾਨ ਵੱਲੋਂ ਵੀ ਜਲੰਧਰ ਵਿੱਚ ਡੇਰੇ ਲਾਏ ਗਏ ਸਨ। ਤਾਂ ਜਲੰਧਰ ਜ਼ਿਮਨੀ ਚੋਣ ਨੂੰ ਮੁੱਖ ਰੱਖਦਿਆਂ ਜਿਹੜਾ ਪਾਰਟੀ ਵੱਲੋਂ ਰਣਨੀਤੀ ਤਿਆਰ ਤਿਆਰ ਕੀਤੀ ਗਈ ਸੀ। ਵਿਧਾਇਕਾਂ ਦੀ ਗੱਲ ਕਰੀਏ, ਆਗੂਆਂ ਦੀ ਗੱਲ ਕਰੀਏ, ਸਾਰਿਆਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ। ਤਾਂ ਹੁਣ ਤਾਂ ਉਸ ਤੇ ਜਿਹੜਾ ਜਿੱਤ ਹਾਸਲ ਕੀਤੀ ਮੋਹਿੰਦਰ ਭਗਤ ਨੇ ਤੇ ਹੁਣ ਵਿਧਾਇਕ ਨੇ ਤੇ ਜਲਦੀ ਮੰਤਰੀ ਵੀ ਬਣਾਇਆ ਜਾ ਸਕਦਾ ਹੈ। ਇਸ ਖਬਰ ਤੇ ਹੋਰ ਜਾਣਕਾਰੀ ਲਈ ਸੀਨੀਅਰ ਰਿਪੋਰਟਰ ਸੁਰਖਾਬ ਚੰਦ ਮੇਰੇ ਨਾਲ ਜੁੜ ਚੁੱਕੇ ਨੇ। ਸੁਰਖਾਬ, ਕੀ ਜਾਣਕਾਰੀ ਮਿਲ ਰਹੀ ਹੈ? ਦੱਸਿਆ ਜਾ ਰਿਹਾ ਵੀ ਅੱਜ ਜਿਹੜਾ ਹਲਫ ਚੁੱਕਿਆ ਜਾਣਾ ਹੈ ਮੋਹਿੰਦਰ ਭਗਤ ਵੱਲੋਂ, ਇਸ ਵਿਚਕਾਰੇ ਵੀ ਚਰਚਾਵਾਂ ਨੇ ਕਿ ਉਹਨਾਂ ਨੂੰ ਮੰਤਰੀ ਵੀ ਬਣਾਇਆ ਜਾ ਸਕਦਾ ਹੈ।
ਹਾਲਾਂਕਿ ਦੇਖੋ, ਵਿਧਾਇਕ ਨਵੇਂ ਤੌਰ ਤੇ ਬਣੇ ਨੇ ਜਸਮੀਤ। ਜਿਸ ਵਕਤ ਮਹਿੰਦਰ ਭਗਤ ਦੀ ਗੱਲ ਕਰ ਲਈ, ਜਲੰਧਰ ਜਿਮਨੀ ਜਿਹੜੀ ਪੱਛਮੀ ਦੀ ਚੋਣ ਸੀਗੀ, ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਮਹਿੰਦਰ ਭਗਤ, ਤੇ ਲੋਕਾਂ ਨੇ ਇੱਕ ਬਹੁਤ ਵੱਡਾ ਫਤਵਾ ਦੇ ਕੇ ਜਿਹੜਾ ਕਿ ਤਕਰੀਬਨ ਸੈਂਤੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਮਹਿੰਦਰ ਭਗਤ ਜਿਹੜਾ ਕਿ ਜੇਤੂ ਹੋਏ ਨੇ। ਤੇ ਅੱਜ ਜੋ ਸੂਚਨਾ ਮਿਲ ਰਹੀ ਹੈ ਜੋ ਕਿ ਮਹਿੰਦਰ ਭਗਤ ਜਿਹੜਾ ਕਿ ਵਿਧਾਨ ਸਭਾ ਦੇ ਕੰਪਲੈਕਸ ਦੇ ਵਿੱਚ ਆਪਣਾ ਹਲਫ ਲੈਣਗੇ ਤੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਆਪਣੀ ਜਿਹੜਾ ਕਿ ਵਿਧਾਨ ਸਭਾ ਦੇ ਇਸ ਨਵੇਂ ਵਿਧਾਇਕ ਨੂੰ ਹਲਫ ਦਿਵਾਉਣਗੇ।
ਹੂੰ ਹੂੰ
ਤੇ ਤਕਰੀਬਨ ਜੋ ਸਮਾਂ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਗਿਆਰਾਂ ਕੁ ਵਜੇ ਦਾ ਸਮਾਂ, ਜੋ ਹੁਣ ਤੱਕ ਜਾਣਕਾਰੀ ਮਿਲ ਰਹੀ ਹੈ ਕਿ ਇਸ ਸਮੇਂ ਦੌਰਾਨ ਹਲਫ ਲਿਆ ਜਾਵੇਗਾ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ। ਹਾਂ, ਜਿੱਥੋਂ ਤੱਕ ਮੰਤਰੀ ਬਣਨ ਦੀਆਂ ਸੰਭਾਵਨਾਵਾਂ ਨੇ ਤਾਂ ਉਹ ਮੁੱਖ ਮੰਤਰੀ ਪੰਜਾਬ ਨੇ ਖੁਦ ਵਾਅਦਾ ਕੀਤਾ ਸੀ ਜਲੰਧਰ ਪੱਛਮੀ ਦੇ ਲੋਕਾਂ ਦੇ ਨਾਲ ਕਿ ਤੁਸੀਂ ਇਹਨਾਂ ਨੂੰ ਵਿਧਾਇਕ ਚੁਣ ਕੇ ਭੇਜੋ, ਸਰਕਾਰ ਦਾ ਵਿਧਾਇਕ ਬਣਾਓ, ਤਾਂ ਉਹਨਾਂ ਨੂੰ ਮੰਤਰੀ ਬਣਾਉਣ ਦਾ ਕੰਮ ਮੁੱਖ ਮੰਤਰੀ ਦਾ ਹੋਵੇਗਾ। ਤੇ ਜਿਸ ਦਿਨ ਤੋਂ ਇਹ ਜਿੱਤ ਹੋਈ ਹੈ, ਜਿਸ ਦਿਨ ਤੋਂ ਮੋਹਿੰਦਰ ਭਗਤ ਲੋਕਾਂ ਦੇ ਫਤਵੇ ਦੇ ਨਾਲ ਵਿਧਾਇਕ ਬਣੇ ਨੇ, ਉਦੋਂ ਤੋਂ ਚਰਚਾ ਦੇ ਵਿੱਚ ਹੈ ਕਿ ਕਦੋਂ ਮੋਹਿੰਦਰ ਭਗਤ ਲਈ ਰਾਜਪਾਲ ਤੋਂ ਜਿਹੜਾ ਕਿ ਮੁਲਾਕਾਤ ਕੀਤੀ ਜਾਂਦੀ ਹੈ ਤੇ ਕਦੋਂ ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਿਲ ਕੀਤਾ ਜਾਂਦਾ ਹੈ। ਇਹ ਬੇਸ਼ੱਕ ਸੰਭਾਵਨਾਵਾਂ ਲਗਾਤਾਰ ਜਾਰੀ ਨੇ, ਪਰ ਫਿਲਹਾਲ ਜਿਹੜੀ ਅੱਜ ਦੀ ਘਟਨਾ ਦੀ ਖਬਰ ਦੀ ਗੱਲ ਕਰਦੇ ਤਾਂ ਅੱਜ ਸਿਰਫ ਮੋਹਿੰਦਰ ਭਗਤ ਵੱਲੋਂ ਬਤੌਰ ਵਿਧਾਇਕ ਹਲਫ ਲਿਆ ਜਾਵੇਗਾ। ਜੀ ਜਸਮੀਤ।
ਤੇ ਇਸ ਵਿਚਕਾਰ ਸੂਤਰਾਂ ਤੋਂ ਕੋਈ ਜਾਣਕਾਰੀ ਕਿ ਕਿਹੜਾ ਮੰਤਰੀ ਮੰਡਲ ਹੈ ਜਿਹੜਾ ਮੋਹਿੰਦਰ ਭਗਤ ਨੂੰ ਸੌਂਪਿਆ ਜਾ ਸਕਦਾ ਹੈ, ਸੁਰਖਾਬ?
ਦੇਖੋ ਜੀ, ਇਹ ਕੋਈ ਜਾਣਕਾਰੀ ਨਹੀਂ ਹੈ ਤੇ ਇਹ ਅਜਿਹਾ ਕੁਝ ਕਹਿਣਾ ਜਲਦਬਾਜ਼ੀ ਹੋਵੇਗੀ। ਫਿਲਹਾਲ ਸਿਰਫ ਵਿਧਾਇਕ ਦੀ ਗੱਲ ਹੈ। ਹਾਂ, ਮੰਤਰੀ ਮੰਡਲ ਜ਼ਰੂਰ ਦਿੱਤਾ ਜਾਵੇਗਾ। ਉਹ ਹੁਣ ਪੋਰਟਫੋਲੀਓ ਕਿਸ ਤਰੀਕੇ ਨਾਲ ਸੈੱਟ ਕੀਤੇ ਜਾਣਗੇ, ਇਹ ਸਰਕਾਰ ਦੀ ਮਨਸ਼ਾ ਹੈ, ਸਰਕਾਰ ਦੀ ਮਰਜ਼ੀ ਹੈ, ਤੇ ਜ਼ਰੂਰ ਜਿਵੇਂ ਵੀ ਅਪਡੇਟ ਮਿਲੇਗੀ ਉਹ ਸਰੋਤਿਆਂ ਨਾਲ ਸਾਂਝੀ ਕਰਾਂਗੇ ਅਸੀਂ ਆਪਣੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਸੁਰਖਾਬ ਜਾਣਕਾਰੀ ਲਈ। ਇਹ ਸਨ ਸੀਨੀਅਰ ਪੱਤਰਕਾਰ ਸੁਰਖਾਬ ਚੰਦ, ਜਿਨ੍ਹਾਂ ਜਾਣਕਾਰੀ ਦਿੱਤੀ ਕਿ ਕਿੱਦਾਂ ਅੱਜ ਜਿਹੜਾ ਹਲਫ ਚੁਕਾਇਆ ਜਾਵੇਗਾ ਤਾਂ ਵਿਧਾਨ ਸਭਾ ਕੰਪਲੈਕਸ ਵਿੱਚ ਸਪੀਕਰ ਵੱਲੋਂ ਮੋਹਿੰਦਰ ਭਗਤ ਨੂੰ ਜਿਹੜੀ ਸਹੁੰ ਚੁਕਾਈ ਜਾਵੇਗੀ। ਪਰ ਇਸ ਵਿਚਕਾਰ ਦੱਸ ਦਈਏ ਕਿ ਸੀਐਮ ਮਾਨ ਵੱਲੋਂ ਵੀ ਜਲੰਧਰ ਦੇ ਲੋਕਾਂ ਨੂੰ ਇਹ ਵਾਅਦਾ ਕੀਤਾ ਗਿਆ ਸੀਗਾ ਕਿ ਜੇਕਰ ਤੁਸੀਂ ਉਹਨਾਂ ਦੇ ਉਮੀਦਵਾਰ ਨੂੰ ਜਿੱਤ ਦਿਲਾਉਂਦੇ ਹੋ ਤੇ ਉਹ ਜ਼ਰੂਰ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਸੌਂਪਣਗੇ, ਤਾਂ ਕੈਬਨਿਟ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਸਕਦਾ। ਪਰ ਹਾਲੇ ਇਹ ਜਾਣਕਾਰੀ ਨਹੀਂ ਹੈ ਕਿ ਕਿਹੜਾ ਮੰਤਰੀ ਪਦ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ।